ਪੰਜਾਬ ਸਮੇਤ ਲੁਧਿਆਣਾ ਚ ਵੀ ਅੱਜ ਦੂਸਰੇ ਦਿਨ ਸਿਵਲ ਹਸਪਤਾਲ ਚ ਡਾਕਟਰਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਇਸ ਦੌਰਾਨ ਉਹਨਾਂ ਨੇ ਜਿੱਥੇ ਤਿੰਨ ਕੰਟੇਨਰੀ ਆਪੀਡੀ ਸਿਸਟਮ ਨੂੰ ਬੰਦ ਰੱਖਿਆ ਤਾਂ ਉੱਥੇ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਪਰ ਬਾਵਜੂਦ ਇਸਤੇ ਸਰਕਾਰ ਨੇ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਤੁਸੀਂ ਵੀ ਦੇਖੋ ਤਸਵੀਰਾਂ ਇੱਕ ਵੱਡਾ ਸਵਾਲ ਪ੍ਰਸ਼ਾਸਨ ਤੇ ਖੜਾ ਹੁੰਦਾ ਹੈ ਕਿ ਕਦੋਂ ਤੱਕ ਡਾਕਟਰਸ ਆਪਣੀ ਮੰਗਾਂ ਨੂੰ ਲੈ ਕੇ ਇੱਦਾਂ ਹੀ ਪ੍ਰਦਰਸ਼ਨ ਕਰਦੇ ਰਹਿਣਗੇ ਕਰੋ ਤੱਕ ਉਹਨਾਂ ਨੂੰ ਨਿਆਂ ਨਹੀਂ ਮਿਲੇਗਾ ਸਿਕਿਉਰਿਟੀ 2 ACP 2 ਸਿਕਿਉਰਿਟੀ ਅੰਮੇਰਾ ਨਾਮ ਡਾਕਟਰ ਸਿਮਰਨਜੀਤ ਸਿੰਘ ਹੈ ਮੈਂ ਜਨਰਲ ਸਕੱਤਰ ਹਾਂ ਜੀ PCMNS ਸਟੇਟ ਦਾ ਅੱਜ ਮੈਂ ਲੁਧਿਆਣੇ ਐਜ਼ ਅ ਆਬਜ਼ਰਵਰ ਮੋਟੀਵੇਟ ਕਰਨ ਆਇਆ ਹਾਂ ਲੁਧਿਆਣੇ ਸਿਵਲ ਹਸਪੀਟਲ ਦੇ ਡਾਕਟਰਸ ਨੂੰ ਕਿ ਆਪਣੀ ਜਿਹੜੀ ਜੰਗ ਹੈ ਉਹ ਜਾਇਜ਼ ਹੈ ਆਪਾਂ ਮਰੀਜ਼ਾਂ ਦਾ ਨੁਕਸਾਨ ਕਰੇ ਬਿਨਾ ਅਦਰ ਦੀ OPD ਦੇਖ ਕੇ 11 ਵਜੇ ਤੋਂ ਬਾਅਦ ਸਾਰੇ ਮਰੀਜ਼ਾਂ ਨੂੰ ਦੇਖ ਕੇ ਵੀ ਆਪਣਾ ਪ੍ਰੋਟੈਸਟ ਕਰ ਰਹੇ ਨੇ ਤੇ ਸਰਕਾਰ ਦੇ ਉੱਤੇ ਇਹਦਾ ਬਹੁਤ ਪ੍ਰਭਾਵ ਪੈ ਗਿਆ ਹੈ। ਸਰਕਾਰ ਇਸ ਟਾਈਮ ਬੈਕਫੁੱਟ ਤੇ ਹੈ। ਸਾਨੂੰ ਕੱਲ ਨੂੰ ਇੱਕ ਮੀਟਿੰਗ ਲਈ ਬੁਲਾਇਆ ਗਿਆ ਹੈ। ਸਾਨੂੰ ਆਸ ਹੈ ਕਿ ਹੁਣ ਸਾਡੀ ਜਿਹੜੀਆਂ ਬੰਦਾ ਜਾਇਜ਼ ਹੈ ਤੇ ਜਿਹੜੀਆਂ ਸਾਡੀਆਂ ਪ੍ਰਾਣੀਆਂ ਢਾਈ ਤਿੰਨ ਮਹੀਨੇ ਨਾਲ ਸਰਕਾਰ ਨਾਲ ਮੈਡੀਕਲ ਚੱਲਦੀਆਂ ਰਹੀਆਂ ਉਹਦੇ ਸਰਕਾਰ ਤੇ ਆਪ ਨੂੰ ਬੰਦਿਆ ਨਹੀਂ ਜਿੰਨੇ ਵੀ ਸਾਨੂੰ ਸੈਕਟਰੀ ਸਾਹਿਬ, ਡਾਇਰੈਕਟਰ ਸਾਹਿਬਾਂ ਮਿਲੀਆਂ। ਉਹਨਾਂ ਨੇ ਮੰਨਿਆ ਕਿ ਡਰਾਜ ਹੈ। ਸਾਨੂੰ ਇਹ ਉਮੀਦ ਹੈ ਵੀ ਕੱਲ ਨੂੰ ਸਾਡੇ ਆ ਜਿਹੜਾ ਨੋਟੀਫਿਕੇਸ਼ਨ ਹੈ ਸਾਡਾ ਹੱਲ ਨਿਕਲ ਜੇਗਾ। ਸਾਨੂੰ ਜਿਹੜੀਆਂ ਸਾਡੀਆਂ ਜਾਇਜ਼ ਚ ਤੇ ਅਸੀਂ ਆਖੇ ਹੋਰ ਹੜਤਾਲ ਨਹੀਂ ਕਰਨਾ ਚਾਹੀਦਾ ਪਰ ਜੇ ਸਰਕਾਰ ਹਜੇ ਵੀ ਟਾਲਮਟੋਲ ਕਰਦੀ ਹੈ ਮਿੱਠੇ ਲਾਰੇ ਲਾਉਂਦੀ ਹੈ ਕੋਈ ਨੋਟੀਫਿਕੇਸ਼ਨ ਨਹੀਂ ਦਿੰਦੀ ਸਿਰਫ ਇੱਕ ਵਰਬਲ ਅਸ਼ੋਰੈਂਸ ਦਿੰਦੀ ਹੈ ਫਿਰ ਸਾਨੂੰ ਸਰਕਾਰ ਦੇ ਖਿਲਾਫ ਆਪਣੀ ਜਿਹੜੀ ਸਟ੍ਰਾਈਕ ਦਾ ਕਾਲ ਹੈ ਹੋਰ ਦਿਨ ਤੱਕ ਸਿਰ ਦੇਖੋ ਅੱਜ ਸਾਡੇ ਸੰਘਰਸ਼ ਦਾ ਦੂਸ਼ਾ ਦਿਨ ਹੈ ਜੋ ਅਸੀਂ ਅੱਜ ਸੰਘਰਸ਼ਿਆ ਚਲਾਇਆ ਹੈ ਪੰਜਾਬ ਦਾ ਜਿਹੜਾ ਹੈਲਥ ਸਿਸਟਮ ਵਿਗੜ ਰਿਹਾ ਉਹਨੂੰ ਬਚਾਉਣ ਦੇ ਲਈ ਚਲਾਇਆ ਹੈ ਜੋ ਪੰਜਾਬ ਦੇ ਹੈਲਥ ਸਿਸਟਮ ਦੇ ਵਿੱਚ ਨਵੇਂ ਡਾਕਟਰ ਨਹੀਂ ਆ ਰਹੇ ਤੇ ਜਿਹੜੇ ਡਾਕਟਰ ਛੱਡ ਕੇ ਜਾ ਰਹੇ ਹੈ ਤਾਂ ਕਿ ਨਾ ਛੱਡ ਕੇ ਜਾਣ ਤੇ ਡਾਕਟਰ ਨਵੇਂ ਆਣ ਤੇ ਪ੍ਰੋਪਰ ਸਿਕਿਉਰਿਟੀ ਪ੍ਰੋਵਾਈਡ ਕਰਾਇਏ ਚੇ ਉਹਦੇ ਲਈ ਚਲਾਇਆ ਹੈ ਸਰਕਾਰ ਦੇ ਆਸ਼ਵਾਸਨ ਤੋਂ ਬਾਅਦ ਅਸੀਂ ਜਿਹੜੀ ਹੈ ਸਟ੍ਰਾਈਕ ਫੁੱਲ ਡੇ ਦੀ ਕਰਨੀ ਸੀਗੀ ਅਸੀਂ ਹੈ 3 ਘੰਟਿਆਂ ਦੀ ਸਟ੍ਰਾਈਕ ਕਰੀਏ ਕੱਲ ਵੀ ਸਟ੍ਰਾਈਕ ਕਰੀਏ ਜੋ 11 ਵਜੇ ਤੋਂ ਬਾਅਦ ਪੇਸ਼ੈਂਟ ਆਏ ਅਸੀਂ ਓਵਰਟਾਈਮ ਲਗਾ ਕੇ ਉਹ ਸਾਰੇ ਪੇਸ਼ੈਂਟ ਦੇਖ ਕੇ ਗਏ ਆ ਉਪਰੀ ਦੇ ਵਿੱਚ ਤੇ ਅੱਜ ਵੀ ਜਿਹੜੇ ਪੇਸ਼ੈਂਟ ਆਣਗੇ 11 ਵਜੇ ਤੋਂ ਬਾਅਦ ਅਸੀਂ ਸਾਰੇ ਪੇਸ਼ੈਂਟ ਦੇਖ ਕੇ ਜਾਵਾਂਗੇ ਤੇ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਮੇਨ 3 ਮੰਗਾਂ ਨੇ ਪਹਿਲੀ ਮੰਗ ਕੀ ਸਾਡਾ ਜਿਹੜਾ ACP ਉਹ ਬਹਾਲ ਕਰਿਆ ਜਾਏ ਦੂਸਰੀ ਮੰਗ ਜਿਹੜਾ ਕਿ ਆਪਣਾ ਸਾਨੂੰ ਪ੍ਰੋਪਰ ਸਿਕਿਉ ਤੀਸਰੀ ਮੰਗ ਜਿਹੜੀ ਕਿ ਹਰ ਸਾਲ ਪ੍ਰੋਪਰ ਕੇਡਰ ਦੇ ਵਿੱਚ ਭਰਤੀਆਂ ਕਰੀ ਜਾਣ ਉਹ ਅਸੀਂ ਮੰਗਾਂ ਸਰਕਾਰ ਤੋਂ ਮੰਗਵਾ ਕੇ ਹੀ ਹੜਤਾਲ ਵਾਪਸ ਲਵਾਂਗੇ ਸਰ ਕੱਲ ਸਾਡੀ ਮੀਟਿੰਗ ਹੈ ਜੀ ਫਾਈਨੈਂਸ ਮਿਨਿਸਟਰੀ ਦੇ ਨਾਲ ਉਸ ਤੋਂ ਬਾਅਦ ਇਸ ਹੜਤਾਲ ਦਾ ਕੀ ਰੁਕ ਮਨੇਗਾ ਜੇ ਤਾਂ ਸਰਕਾਰ ਸਾਨੂੰ ਲਿਟਨ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਿੰਦੀ ਹੈ ਤਾਂ ਤਾਂ ਵੀਲ ਕਾਲ ਆਫ ਦਾ ਸਟ੍ਰਾਈਕ ਜੇ ਸਰਕਾਰ ਨੋਟ ਨਹੀਂ ਜਾਰੀ ਨਹੀਂ ਕਰਦੀ ਤਾਂ ਸਟ੍ਰਾਈਕ ਅਸੀਂ ਹੋਰ ਇੰਟੈਂਸੀਫਾਈ ਕਰਾਂਗੇ ਤੁਸੀਂ ਵੀ ਦੇਖਦੇ ਰਹੋ ਖਬਰੀ ਲਾਲ ਟੀਵੀ ਇਸ ਖਬਰ ਤੇ ਹੋਰ ਅਪਡੇਟਸ ਜਾਣਨ ਲਈ ਧੰਨਵਾਦ